ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਬੀਬੀ ਕਾਲੀ ਥਾਰ ਵਾਲੀ ਨੂੰ ਲੈ ਕੇ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਕਿਹਾ ਜਾਂਦਾ ਹੈ, ਜਿਸ ਦੇ ਫਾਲੋਅਰ 30,000 ਤੋਂ ਵੱਧ ਕੇ 90,000 ਹੋ ਗਏ ਨੇ। ਯਾਨੀ ਕਿ ਪੰਜਾਬੀ ਜਿਹੜੇ ਨੇ ਉਹ ਗਲਤ ਲੋਕਾਂ ਨੂੰ ਵੀ ਪ੍ਰਮੋਟ ਕਰਦੇ ਨੇ, ਉਹਨਾਂ ਦੇ ਫਾਲੋਅਰ ਵੀ ਹੁੰਦੇ ਨੇ। ਲੇਕਿਨ ਜਿਹੜਾ ਖੁਲਾਸਾ ਹੋਇਆ ਹੈ ਕਿ ਉਸ ਨੇ ਕਾਲੀ ਥਾਰ ਦੇ ਵਿੱਚ ਨਸ਼ਾ ਤਸਕਰੀ ਕੀਤੀ, ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਉਸ ਦਾ ਫਰੈਂਡ ਸੀ, ਜਿਸ ਨੂੰ ਪੁਲਿਸ ਭਾਲ ਰਹੀ ਹੈ, ਜਿਹੜਾ ਅੰਡਰਗਰਾਉਂਡ ਹੋ ਗਿਆ ਹੈ, ਬਲਵਿੰਦਰ ਸਿੰਘ ਉਰਫ ਸੋਨੂ, ਉਹ ਲਿਪਤ ਸੀ ਕਾਲੀ ਥਾਰ ਵਾਲੀ ਇੰਸਟਾਗ੍ਰਾਮ ਵਾਲੀ ਕਾਂਸਟੇਬਲ ਬੀਬਾ Amandeep kaur ਦੇ ਨਾਲ, ਯਾਨੀ ਕਿ ਇੱਕ ਦੂਜੇ ਦੇ ਨਾਲ ਮਿਲ ਕੇ ਨਸ਼ਾ ਤਸਕਰੀ ਨੂੰ ਅੰਜਾਮ ਦਿੱਤਾ ਜਾਂਦਾ ਸੀ। ਬਲਵਿੰਦਰ ਸਿੰਘ ਉਰਫ ਸੋਨੂ ਦੀ ਘਰਵਾਲੀ ਨੇ ਤਾਂ ਵੱਡਾ ਇਲਜ਼ਾਮ ਲਗਾਇਆ ਹੀ ਲਗਾਇਆ, ਉਧਰ ਰਿਮਾਂਡ ਤੇ Amandeep kaur ਕਾਲੀ ਥਾਰ ਵਾਲੀ ਬੀਬੀ ਨੇ ਸੱਚ ਉਗਲ ਦਿੱਤਾ ਹੈ, ਕਿਉਂਕਿ ਜਿਹੜੇ ਬਲਵਿੰਦਰ ਸਿੰਘ ਉਰਫ ਸੋਨੂ, ਜਿਹੜਾ ਉਸ ਦਾ ਫਰੈਂਡ ਸੀ, ਜਿਸ ਦੇ ਨਾਲ ਉਸ ਦੇ ਨਜਾਇਜ਼ ਸੰਬੰਧ ਸੀ, ਉਸ ਦੀ ਪਤਨੀ ਗਗਨਦੀਪ ਕੌਰ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਪਤੀ ਦੇ ਨਾਲ ਮਿਲ ਕੇ Amandeep kaur ਨੇ ਰੱਜ ਕੇ ਚਿੱਟੇ ਦਾ ਵਪਾਰ ਕੀਤਾ। ਉਹਨਾਂ ਨੇ ਕਿਹਾ ਕਿ 3 ਵਾਰ ਪਹਿਲਾਂ ਸਸਪੈਂਡ ਹੋ ਚੁੱਕੀ ਹੈ, ਵੱਡੇ ਅਫਸਰਾਂ ਦੀ ਸ਼ਹਿ ਤੇ ਕੰਮ ਕਰਦੀ ਹੈ ਤੇ ਨਸ਼ਾ ਕਾਲੀ ਥਾਰ ਦੇ ਵਿੱਚ ਇਹ ਪਹਿਲੀ ਵਾਰ ਫੜਿਆ ਗਿਆ ਹੈ, ਲੇਕਿਨ ਪਹਿਲਾਂ ਐਂਬੂਲੈਂਸ ਚਲਾਉਂਦੇ ਸੀ ਬਲਵਿੰਦਰ ਸਿੰਘ ਉਰਫ ਸੋਨੂ, ਜਿਹੜੇ ਇਸ ਦੇ ਫਰੈਂਡ ਸੀ। ਯਾਨੀ ਕਿ ਐਂਬੂਲੈਂਸ ਦੀ ਕੋਈ ਤਲਾਸ਼ੀ ਨਹੀਂ ਲੈਂਦਾ, ਕਿਉਂਕਿ ਐਂਬੂਲੈਂਸ ਜਿਹੜੀ ਮਰੀਜ਼ਾਂ ਨੂੰ ਢੋਆ ਢੁਆਈ ਦਾ ਕੰਮ ਕਰਦੀ ਹੈ, ਇਸ ਲਈ ਐਂਬੂਲੈਂਸ ਦੇ ਵਿੱਚ ਨਸ਼ਾ ਲਿਜਾ ਲਿਜਾ ਕੇ ਨਸ਼ਾ ਤਸਕਰਾਂ ਨੂੰ ਸਪਲਾਈ ਕੀਤਾ ਗਿਆ। ਇਸ ਦੇ ਪਿੱਛੇ ਕੰਮ ਕਰ ਰਹੀ ਸੀ ਬੀਬੀ Amandeep kaur ਅਤੇ ਅਮਨਦੀਪ ਦੇ ਕੌਰ ਪਿੱਛੇ ਕਰ ਰਹੇ ਸੀ ਅਫਸਰ IPS, ਜਿਵੇਂ ਕਿ ਸਵਪਨ ਸ਼ਰਮਾ ਦੀ ਜਿਹੜੀ ਹੈ ਆਡੀਓ ਵਾਇਰਲ ਹੋ ਰਹੀ ਹੈ। ਉਧਰ ਸੁਖਪਾਲ ਸਿੰਘ ਖਹਿਰਾ ਦਾ ਟਵਿੱਟਰ ਹੈਂਡਲ ਦੀ ਜਿਹੜੀ ਸ਼ਿਕਾਇਤ ਹੈ ਉਹ ਸਾਈਬਰ ਕ੍ਰਾਈਮ ਦੇ ਕੋਲ ਚਲੀ ਗਈ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਕਾਇਤ ਕੀਤੀ ਹੈ। ਲੇਕਿਨ ਜੇਕਰ ਗੱਲ ਕਰੀਏ Amandeep kaur ਦੀ, Amandeep kaur ਅਤੇ ਬਲਵਿੰਦਰ ਸਿੰਘ ਉਰਫ ਸੋਨੂ ਨੇ ਰੱਜ ਕੇ ਸਰਕਾਰੀ ਐਂਬੂਲੈਂਸ ਦੀ ਵਰਤੋਂ ਕੀਤੀ। ਉਸ ਐਂਬੂਲੈਂਸ ਦੇ ਵਿੱਚ ਚਿੱਟੇ ਦਾ ਵਪਾਰ ਕੀਤਾ ਗਿਆ, ਜਿੱਥੇ ਕਿ ਮਰੀਜ਼ਾਂ ਦੀ ਢੋਆ ਢੁਆਈ ਦਾ ਕੰਮ ਹੁੰਦਾ ਹੈ। ਯਾਨੀ ਕਿ ਉਹਨਾਂ ਦੀ ਧਰਮ ਪਤਨੀ ਗਗਨ ਵੱਲੋਂ ਪੱਤਰਕਾਰਾਂ ਦੇ ਸਾਹਮਣੇ ਰੱਜ ਕੇ ਖੁਲਾਸੇ ਕੀਤੇ ਗਏ। ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸਾਰੀ ਜਾਇਦਾਦ ਬਣਾਈ ਹੈ ਕਾਲੀ ਥਾਰ ਵਾਲੀ ਇੰਸਟਾਗ੍ਰਾਮ ਕੁਈਨ ਬੀਬਾ Amandeep kaur ਨੇ, ਇਹ ਸਾਰੇ ਹੱਥ ਪੈਰ ਮਾਰ ਕੇ, ਯਾਨੀ ਕਿ ਮੇਰੇ ਘਰ ਮੇਰਾ ਘਰ ਵਾਲਾ ਬਲਵਿੰਦਰ ਸਿੰਘ ਉਰਫ ਸੋਨੂ ਅਤੇ Amandeep kaur ਨੇ ਮਿਲ ਕੇ ਐਂਬੂਲੈਂਸ ਦੇ ਵਿੱਚ ਚਿੱਟਾ ਵੇਚਿਆ ਹੈ। ਧੰਨਵਾਦ।